ਆ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਇੱਕ ਲਾਹਨਤ ਪਾਉਣਾ ਚਾਹੁੰਦੇ ਆ ਕਿ ਜਿਹੜੇ ਡਰਾਈਵਰ ਵੀਰ ਸਟੀਅਰਿੰਗ ਛੱਡ ਕੇ ਗੱਡੀਆਂ ਦੇ ਅੰਦਰੋਂ ਬਾਹਰ ਆਉਣਾ ਚਾਹੁੰਦੇ ਆ, ਪਰ ਮੈਨੂੰ ਇੰਨਾ ਕੋ ਮੇਰੇ ਭਰਾਵਾਂ ਤੇ ਮਾਣ ਹੈ, ਤੁਸੀਂ ਜਿੰਨਾ ਮਰਜ਼ੀ ਗੇਟ ਬੰਦ ਕਰ ਲਓ, ਉਹ ਗੱਡੀ ਤੇ ਨਹੀਂ ਚੜ੍ਹਦੇ। ਐਦੂੰ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਆ ਚੈਨਲਾਂ ਦੇ ਮਾਧਿਅਮ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਇੱਕ ਲਾਹਨਤ ਪਾਉਣਾ ਚਾਹੁੰਦੇ ਆ ਵੀ ਜਿਹੜੇ ਡਰਾਈਵਰ ਵੀਰ ਸਟੀਅਰਿੰਗ ਛੱਡ ਕੇ ਗੱਡੀਆਂ ਦੇ ਅੰਦਰੋਂ ਬਾਹਰ ਆਉਣਾ ਚਾਹੁੰਦੇ ਆ ਤੇ ਪ੍ਰਸ਼ਾਸਨ ਉਹਨਾਂ ਨੂੰ ਮਜਬੂਰ ਕਰਕੇ, ਗੇਟ ਬੰਦ ਕਰਕੇ, ਉਹਨਾਂ ਦੇ ਕੱਪੜੇ ਬੈਗਾਂ ਭਰੇ ਮੋਢਿਆਂ 'ਚ ਪਾਏ ਹੋਏ ਨੇ ਤੇ ਪ੍ਰਸ਼ਾਸਨ ਨੇ ਉਹ ਅੰਦਰ ਬੰਦ ਕਰ ਰੱਖੇ ਨੇ। ਪਰ ਮੈਨੂੰ ਇੰਨਾ ਕੋ ਮੇਰੇ ਭਰਾਵਾਂ ਤੇ ਮਾਣ ਹੈ, ਤੁਸੀਂ ਜਿੰਨਾ ਮਰਜ਼ੀ ਗੇਟ ਬੰਦ ਕਰ ਲਓ, ਉਹ ਗੱਡੀ ਤੇ ਨਹੀਂ ਚੜ੍ਹਦੇ। ਤੁਸੀਂ ਧੱਕੇ ਨਾਲ ਗੇਅਰ ਤੇ ਗੱਡੀ ਦਾ ਸਟੀਅਰਿੰਗ ਨਹੀਂ ਫੜਾ ਸਕਦੇ ਉਹਨਾਂ ਨੂੰ, ਤੇ ਉਹ ਮੇਰੇ ਭਰਾ ਅੰਦਰ ਨੇ। ਪਰ ਇਹ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਵੀ ਕੋਈ ਸਰਕਾਰ ਧੱਕੇ ਨਾਲ ਡਰਾਈਵਰਾਂ ਨੂੰ ਅੰਦਰ ਬੰਦ ਕਰਕੇ ਕੈਦੀ ਬਣਾ ਕੇ ਰੱਖ ਰਹੀ ਹੈ। ਐਦੂੰ ਮਾੜੀ ਇਹ ਲਾਹਨਤ ਦੀ ਗੱਲ ਨਹੀਂ ਹੋ ਸਕਦੀ ਸਰਕਾਰ ਵਾਸਤੇ।
ਪੰਜਾਬ ਸਰਕਾਰ।